ਘਰੋਂ ਕਾਰ ਵਿੱਚ ਤੇਲ ਪਵਾਉਣ ਲਈ ਗਿਆ ਸੀ ਨੌਜਵਾਨ। ਪਿੰਡ ਲਖਣਕੇ ਪੱਡਾ ਤੋਂ ਗਡਾਣੀ ਰੋਡ ਤੇ ਜਦੋਂ ਕਾਰ ਦੇ ਵਿੱਚ ਲੋਕਾਂ ਨੇ ਝਾਤੀ ਮਾਰੀ ਤਾਂ ਅੰਦਰਲਾ ਸੀਨ ਦੇਖ ਕੇ ਉਹ ਵੀ ਹੈਰਾਨ ਹੋ ਗਏ, ਜਿਸ ਤੋਂ ਬਾਅਦ ਫਟਾਫਟ ਪੁਲਿਸ ਨੂੰ ਫੋਨ ਖੜਕਾ ਦਿੱਤਾ ਤੇ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਤੇ ਪਰਿਵਾਰਕ ਮੈਂਬਰਾਂ ਨੇ ਪੁੱਤ ਦੀ ਮੌਤ ਨੂੰ ਲੈ ਕੇ ਬਿਆਨ ਦਿੱਤਾ। ਦੱਸ ਦਈਏ ਕਿ ਮੁੰਡਾ ਘਰ ਤੋਂ ਤਾਂ ਤੇਲ ਪਵਾਉਣ ਗਿਆ ਸੀ, ਪਰ ਉਸਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ ਤੇ ਇਸ ਮੌਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਆਪਣੇ ਬਰਗਰ ਕੇਕ ਖਾਣ ਵਾਸਤੇ ਕੋਈ ਜਾਣਾ। ਮੈਂ ਕਹਿੰਦੀ ਚੱਲ ਲੈ ਪੈਸੇ ਲੈ ਜਾ ਪੁੱਤਰ, ਤੂੰ ਜਾ ਖਾ ਕੇ ਆ ਜੀ। ਮੋਟਰਸਾਈਕਲ ਲੈ ਗਿਆ ਚਾ ਮੋਟਰਸਾਈਕਲ। ਫਿਰ ਕਹਿੰਦਾ ਨਾ ਮੰਮੀ ਮੈਂ ਗੱਡੀ 'ਤੇ ਜਾਣਾ। ਮੰਮੀ ਮੰਗੀ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ, ਮੈਂ ਵੀ ਤੇਰੇ ਨਾਲ ਤੁਰ ਜਾਂਦੀ ਆ ਤੇ ਤੂੰ ਇਕੱਲਾ ਨਾ ਜਾ। ਤੇ ਕਹਿੰਦਾ ਮੰਮੀ ਤੂੰ ਇੱਥੇ ਰਹਿ। ਤੈਨੂੰ ਮੈਂ ਆਖਿਆ ਮੈਂ ਮਾਂ ਉਹ ਨੜਾਲੇ ਹੋ ਕੇ ਆ ਜਾਣਾ। ਮੈਂ ਉੱਥੋਂ ਨੜਾਲੇ ਗੱਡੀ ਲੈ ਕੇ ਚਲਾ ਗਿਆ। ਫਿਰ ਮੁੜ ਕੇ ਇੱਥੋਂ ਮੈਂ ਮੈਂ ਸ਼ਾਮੀ ਵੀ ਵਾਪਸ ਘਰ ਸਾਢੇ ਕੁ ਚਾਰ ਵਜੇ ਆਇਆ ਤਾਂ ਕਹਿੰਦੀ ਜਾਓ ਜਰਾ ਪਤਾ ਲੈ ਕੇ ਆਓ ਨੜਾਲੇ ਵੀ ਅੱਜ ਘਰ ਵਾਪਸ ਨਹੀਂ ਆਇਆ ਹੈਗਾ, ਅੱਜ ਤੱਕ ਗੱਡੀ ਲੈ ਕੇ ਵਾ- ਆਇਆ ਨਹੀਂ ਹੈਗਾ, ਜਾ ਵੇਖ ਕੇ ਆ ਨੜਾਲੇ। ਮੈਂ ਨੜਾਲੇ ਘੁੰਮ ਕੇ ਸਾਰੇ ਚਲਾ ਗਿਆ ਘਰ। ਪੌਣੇ ਕੁ ਸੱਤ ਵਜੇ ਫਿਰ ਮੈਨੂੰ ਫੋਨ ਆਇਆ ਉੱਥੋਂ ਲੱਖਣ ਕੇ ਵੱਡੇ ਗਡਾਣੀ ਵਾਲੇ ਪਾਸਿਓਂ ਕਿ ਪੁਲਿਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ, ਕਹਿੰਦਾ ਵੀ ਆਹ ਗੱਡੀ ਨੰਬਰ ਤੁਹਾਡਾ ਹੀ, ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ, ਆਹ ਗੱਡੀ ਤੁਹਾਡੀ ਹੈ। ਮੈਂ ਕਿਹਾ ਗੱਡੀ ਤੇ ਮੇਰੀ। ਕਹਿੰਦੇ ਛੇਤੀ ਆ ਜਾਓ, ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ, ਵਾਲ ਉਹਦੇ ਖਿਲਰੇ ਪਏ ਨੇ, ਮੂੰਹ 'ਚ ਝੱਗ ਆਉਂਦੇ ਪਏ ਨੇ ਤੇ ਉੱਥੇ ਬ- ਆਪਣੇ ਗੱਡੀ ਦੇ ਵਿੱਚ ਹੀ ਪਿਆ। ਗੱਡੀ ਲੌਕ ਹੋ ਗਈ, ਗੱਡੀ ਕਿ ਖੁੱਲੀ ਨਹੀਂ ਹੈਗੀ ਗੇ। ਡੈਥ ਹੋ ਗਈ ਕਰਮਾ ਜੀ। ਮੈਂ ਗਿਆ, ਜਾ ਕੇ ਵੇਖਿਆ, ਜਾ ਕੇ ਤੇ ਇੱਕ ਸਾਈਡ ਨੂੰ ਮੂੰਹ ਹੋ ਗਿਆ। ਮੈਂ ਸੀ ਐਸ ਮੂੰਹ ਸਿੱਧਾ ਕੀਤਾ, ਲਾ ਛਾਤੀ ਛੁਤੀ ਮਲੀ, ਪਰ ਉਹਦਾ ਸਰੀਰ ਡੈੱਡ ਹੋ ਚੁੱਕਾ ਸੀ ਉਸ ਟਾਈਮ ਦਾ। ਪਰ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ, ਕੋਈ ਕੋਈ ਦੋ ਕਹਿੰਦਾ ਦੋ ਦੋਸਤਾਂ ਨਾਲ ਕਿ ਕਿਹੜੇ ਸੀ ਹੁਣ ਦੋਸਤ, ਮੈਨੂੰ ਕੋਈ ਪਤਾ ਨਹੀਂ ਭਾਈ। ਹੁਣ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ, ਜੋ ਆਪੀ ਕਾਰਵਾਈ ਕਰਨਗੇ, ਆਪੀ ਦੱਸਣਗੇ ਜੋ ਕੁਝ ਹੋ ਗਿਆ।
ਸਾਨੂੰ ਅ, ਤਕਰੀਬਨ ਛੇ ਕੁ ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ ਗਿਆਰਾਂ ਬਾਰਾਂ ਵਜੇ ਦੀ ਇੱਧਰ ਸਾਡੀ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ, ਬਟ ਕਿਸੇ ਨੇ ਵੀ ਇਤਲਾਹ ਨਹੀਂ ਕੀਤੀ, ਨਾ ਪੁਲਿਸ ਨੂੰ ਨਾ ਹਸਪਤਾਲ ਨੂੰ। ਇੱਕ ਮਿੰਟ। ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤੇ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖਿੱਚੀਆਂ, ਪੁਲਿਸ ਨੂੰ ਭੇਜੀਆਂ, ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਵੀ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਉਹਦਾ ਫੋਨ ਸੀਗਾ ਉਹ ਲੌਕਡ ਸੀਗਾ। ਉਹਦੇ ਫੋਨ ਤੋਂ ਅ, ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ, ਉਹ ਉਹਦੇ ਜੀਜੇ ਨੂੰ ਉੱਥੇ ਅ, ਅ, jalandhar ਮਿਲਿਆ। ਫਿਰ ਉਸ ਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੁਰ ਆ। ਫਿਰ ਉਹਦੇ ਰਿਸ਼ਤੇਦਾਰ ਆਏ, ਉਹਦੇ ਪਰਿਵਾਰ ਦੇ ਮੈਂਬਰ ਆਏ, ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ।
ਕਿੰਨੇ ਕੁ ਵਜੇ ਦੀ ਜਿਹੜੀ ਗੱਡੀ ਖੜੀ ਹੈ?
ਇਹ ਗੱਡੀ ਤਕਰੀਬਨ ਗਿਆਰਾਂ ਬਾਰਾਂ ਵਜੇ ਦੀ ਖੜੀ ਆ ਤੇ ਇਹ ਹੁਣ ਦੇਖੋ ਵੀ ਹੁਣ ਸੱਤ ਅੱਠ ਵੱਜ ਗਏ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ ਸੱਤ ਵਜੇ, ਤੇ ਉਹ ਡੈੱਡ ਬੋਡੀ ਲੈ ਕੇ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ, ਪੁਲਿਸ ਵਾਲੇ ਵੀ ਸੱਤ ਵਜੇ ਆਏ ਆ, ਉਹ ਸਾਰੀ ਉਹਦੀ ਸ਼ਨਾਖਤ ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਕੇ।
ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪੋਸਟਮਾਰਟਮ ਰਿਪੋਰਟ ਤੋਂ ਬਾਅਦ ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ।
ਸਾਨੂੰ ਵਕਤ ਕਰੀਬ ਸੱਤ ਕੁ ਵਜੇ ਇਨਫੋਰਮੇਸ਼ਨ ਮਿਲੀ ਜੀ, ਇੱਕ ਲੱਖਣ ਕੇ ਵੱਡੇ ਤੋਂ ਗਡਾਣੀ ਰੋਡ ਤੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਹੈਗੀ ਆ ਜੀ, ਸਲੈਰਾ ਗੱਡੀ ਪੀ ਬੀ ਜ਼ੀਰੋ ਨੌਂ ਏ ਐਲ ਬਹੱਤਰ ਇਕੱਤੀ, ਉਹਦੇ ਵਿੱਚ ਬੇਹੋਸ਼ੀ ਦੀ ਹਾਲਤ 'ਚ ਪਿਆ ਹੋਇਆ ਜੀ। ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ ਡੈੱਡ ਸ਼ੋਰ ਜੀ ਲੱਗਦਾ ਸੀ। ਲਾਸ਼ ਨੂੰ ਕਬਜ਼ੇ ਲੈ ਕੇ ਜੀ ਉਹਦੇ ਵਾਰਸ ਆ ਗਏ ਜੀ, ਸਿਵਲ ਇੱਥੇ ਲੈ ਕੇ ਗਏ ਜੀ ਐਸ ਜੀ ਐਲ ਹਸਪਤਾਲ ਚੈਰੀਟੇਬਲ। ਉੱਥੇ ਡਾਕਟਰ ਸਾਹਿਬ ਨੇ ਚੈੱਕਅਪ ਕਰਨ ਤੋਂ ਬਾਅਦ ਮ੍ਰਿਤਕ ਘੋਸ਼ਿਤ ਕਰ ਦਿੱਤਾ ਜੀ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਜੀ ਸਿਵਲ ਹਸਪਤਾਲ ਕਪੂਰਥਲਾ ਮੋਰਚੇ 'ਚ ਲਗਾਇਆ ਜੀ। ਹੁਣ ਬਾਅਦ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੀ ਕਾਰਨ ਕੀ ਲੱਗਦਾ?
ਕੁਝ ਕਿਹਾ ਨਹੀਂ ਜਾ ਸਕਦਾ, ਇਹ ਹੁਣ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ। ਜੋ ਨਤੀਜੇ ਆਉਣਗੇ ਉਹ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਆਖਰ ਇਸ ਨੌਜਵਾਨ ਦੀ ਮੌਤ ਕਿਵੇਂ ਹੋਈ, ਇਹ ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।